ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਸੰਡੇ ਦਾ ਤੇ ਸਵੇਰੇ ਅਸੀਂ ਗਏ ਸੀਗੇ, ਸਾਡੇ ਦੀਦੀ ਦੇ ਘਰ ਹੈਗੀ ਸੀ ਕੋਠੀ ਦੀ ਚੱਠ, ਤੇ ਅਸੀਂ ਆਏ ਆ ਜੀ ਸ਼ਾਮ ਨੂੰ 4 ਵਜੇ ਉਹਨਾਂ ਦਾ ਪ੍ਰੋਗਰਾਮ ਅਟੈਂਡ ਕਰਕੇ। ਉਸ ਤੋਂ ਬਾਅਦ ਜੀ ਸਾਡੇ ਨਾਲ ਗਿਆ ਨਹੀਂ ਤਾਂ ਇਸ ਕਰਕੇ, ਨਹੀਂ ਤਾਂ ਕੀਸ਼ੂ ਜ਼ਿਆਦਾ ਸ਼ੂਟ ਕਰ ਦਿੰਦਾ ਵਿਚਾਰਾ, ਅੱਜ ਹੋਇਆ ਨਹੀਂ ਜ਼ਿਆਦਾ ਵਲੌਗ ਸ਼ੂਟ। ਤੇ ਉਸ ਤੋਂ ਬਾਅਦ ਹੁਣ ਅਸੀਂ ਜਾ ਰਹੇ ਹਾਂ ਜੀ ਮਾਰਕੀਟ, ਕਿਉਂਕਿ ਬਹੁਤ ਜਲਦ ਜੀ ਸਾਡੇ ਵੀ ਖੁਸ਼ੀਆਂ ਦਾ ਮਾਹੌਲ ਹੈ ਜਿਹੜਾ ਘਰ 'ਚ ਥੋੜ੍ਹਾ ਜਿਹਾ ਹੋਣੇ ਵਾਲਾ ਏ, ਤੇ ਉਹ ਤੁਹਾਨੂੰ ਟਾਈਮ ਤੇ ਹੀ ਦੱਸੂਗੇ। ਉਹਦੇ ਵਾਸਤੇ ਜਿਹੜਾ ਤੁਹਾਨੂੰ ਸਮਾਨ ਵਗੈਰਾ ਚਾਹੀਦਾ ਏ, ਉਹ ਲੈਣ ਜਾ ਰਹੇ ਹਾਂ ਅਸੀਂ, ਮੈਂ ਤੇ ਸਾਹਿਬ, ਕਿਉਂਕਿ ਅੱਜ ਸਾਹਿਬ ਨੂੰ ਵੀ ਚਲੋ ਛੁੱਟੀ ਹੈ ਸੰਡੇ ਦੀ, ਤੇ ਫਿਰ ਕੱਲ੍ਹ ਤਾਂ ਇਹਨਾਂ ਨੇ ਆਫਿਸ ਵੀ ਜਾਣਾ। ਤੇ ਹੁਣ ਲਿਆਉਂਦੇ ਆ ਜੀ ਥੋੜ੍ਹਾ ਬਹੁਤਾ ਸਮਾਨ ਖਰੀਦ ਕੇ ਮਾਰਕੀਟ ਤੋਂ।
ਤੇ ਜੀ ਰਾਸ਼ਨ ਲੈ ਰਹੇ ਅਸੀਂ।
ਵਧੀਆ ਲਏ ਨੇ।
ਪਰਚੀ ਦੇ ਹਿਸਾਬ ਨਾਲ।
ਦੇ ਮੈਂ ਸਾਰੇ ਚੱਕ ਤੇ ਧੋ ਤੇ, ਤੇ ਮੋਟੀ ਮੋਟੀ ਝਾੜ ਚੜਾਈ ਵੀ ਹੋ। ਦੁਪਹਿਰ ਦੇ 12 ਵੱਜ ਚੁੱਕੇ ਆ, ਹਲੇ ਵੀ ਮਸ਼ੀਨ ਚੱਲਦੀ ਹੈ ਮੇਰੀ। ਤੇ ਪਰਦੇ ਵਗੈਰਾ ਧੋ ਕੇ ਸੁੱਕਣੇ ਪਾ ਚੁੱਕੀ ਆ, ਬਸ ਥੋੜ੍ਹੇ ਜਿਹੇ ਕੱਪੜੇ ਰਹਿ ਗਏ, ਉਹ ਵੀ ਧੋ ਦੇਵਾਂ। ਤੇ ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਜ਼ਿਆਦਾ ਹੀ ਧੁੱਪ ਹੈ ਬਾਹਰ। ਤੇ ਅੱਜ ਕੰਮ ਕੰਪਲੀਟ ਕਰ ਦੂੰਗੀ ਜਿੰਨਾ ਰਹਿ ਗਿਆ, ਦਿਨ ਵੀ ਸਿਰਫ ਦੋਏ ਰਹਿ ਗਏ। ਤੇ ਫਟਾਫਟ ਜਿਹੜਾ ਕੰਮ ਹੈ ਮੇਰਾ ਉਹ ਸਾਰਾ ਕੰਪਲੀਟ ਕਰ ਦੇਵਾਂ। ਧੋ ਕੇ ਜੀ ਸਾਰੇ ਟੰਗ ਤੇ ਮੈਂ, ਸਾਫ਼ ਤੇ ਟੰਗਾਏ ਆ ਵੈਸੇ, ਲੇਟ ਆਏ ਸੀਗੇ ਰਾਤ ਨੂੰ, ਹੁਣੇ ਟੰਗ ਕੇ ਹਟੇ। ਇੱਧਰ ਵਾਲੇ ਵੀ ਵਾਈਟ, ਚਿੱਟੇ ਨਹੀਂ ਹੋਣਗੇ, ਚਿੱਟੇ ਤਾਂ ਵੈਸੇ ਹੀ ਤੇ ਗੰਦੇ ਹੋਏ ਤੇ, ਪਰ ਇਹ ਸਾਫ਼ ਸੁਥਰੇ ਹੀ ਲੱਗਣ ਲੱਗ ਜਾਂਦੇ। ਲੋ ਜੀ, ਸਫਾਈਆਂ ਵਗੈਰਾ ਸਾਰੀਆਂ ਮੁਕੰਮਲ ਹੋ ਚੁੱਕੀਆਂ ਏ, ਸਾਰਾ ਕੰਮ ਕੰਪਲੀਟ ਹੋ ਗਿਆ ਮੇਰਾ ਸਫਾਈਆਂ ਵਾਲਾ। ਤੇ ਇੱਧਰ ਸਮਾਨ ਵੀ ਜਿਹੜਾ ਉਹ ਆ ਗਿਆ, ਕੁਰਸੀਆਂ ਤੇ ਟਾਪੇ ਵਗੈਰਾ ਆ ਚੁੱਕੇ ਆ, ਟੇਬਲ। ਤੇ ਅੱਜ ਆਊਗਾ ਭਾਈ ਟੈਂਟ ਲਾਉਣ ਵਾਲਾ, ਟੈਂਟ ਲਾ ਕੇ ਜਾਊਗਾ। ਧੁੱਪ ਹੈ, ਨਹੀਂ ਤਾਂ ਨਾ ਵੀ ਲਾਉਂਦੇ, ਪਰ ਧੁੱਪ ਹੈ ਬਾਹਰ। ਰੋਸ਼ਨ ਸਾਰਾ ਕੁਛ ਆ ਚੁੱਕਿਆ ਜੀ, ਕੁਛ ਰਾਸ਼ਨ ਬਾਹਰ ਇੱਥੇ ਢੱਕ ਕੇ ਰੱਖਿਆ ਹੋਇਆ ਹੈ, ਹਲਵਾਈ ਨੇ ਆਉਣਾ ਅੱਜ। ਥੋੜ੍ਹਾ ਬਹੁਤਾ ਸਮਾਨ ਰਹਿ ਗਿਆ ਜਿਹੜਾ ਅੱਜ ਲੈ ਕੇ ਆਉਣਾ, ਬਾਕੀ ਜਿਹੜਾ ਪਹਿਲਾਂ ਵਾਲਾ ਸਮਾਨ ਹੈ, ਮਤਲਬ ਕਿ ਰਾਸ਼ਨ ਪਾਣੀ ਸੁੱਕਾ ਸੇਧਾ, ਉਹ ਸਾਰਾ ਆ ਚੁੱਕਿਆ ਹੈ। ਜਿੱਦਾਂ ਹੁਣ ਟਮਾਟਰ ਟਮੂਟਰ ਇਹੋ ਜਿਹੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਰਹਿੰਦੀਆਂ, ਉਹ ਅਸੀਂ ਅੱਜ ਲੈ ਕੇ ਆਉਣੀਆਂ। ਸ਼ਾਮ ਨੂੰ ਆਊਗਾ ਜੀ ਹਲਵਾਈ। ਮੈਂ ਕਿਹਾ ਚੱਲ 2 ਦਿਨ ਕਿੱਥੇ, ਕੱਲ੍ਹ ਗਏ ਸੀਗੇ ਸਮਾਨ ਲੈਣ, ਮੈਂ ਕਿਹਾ ਕਿੱਥੇ ਸੰਭਾਲੂੰਗੀ ਮੈਂ ਇੰਨਾ ਫਰਿੱਜ ਸਮਾਨ, ਇਸ ਕਰਕੇ ਕੱਲ੍ਹ ਲੈ ਕੇ ਨਹੀਂ ਆਏ, ਅੱਜੇ ਚੱਕ ਕੇ ਲੈ ਕੇ ਆਉਂਗੇ ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ। ਬਾਕੀ ਇਹ ਤਿਆਰੀਆਂ ਮੁਕੰਮਲ ਹੈ ਤੇ ਬਾਬਾ ਜੀ ਦੀ ਕਿਰਪਾ ਨਾਲ ਸਾਰਾ ਕੁਛ ਠੀਕ ਠਾਕ ਹੋ ਜਾਵੇ। ਤੇ ਟੈਨਸ਼ਨ ਜਿਹੀ ਤਾਂ ਚਲੋ ਹੁੰਦੀ ਹੈ ਜੀ ਮਨ ਤੇ, ਜਦ ਕੁਛ ਆਪਾਂ ਚਾਹੇ ਮੱਥਾ ਹੋਵੇ, ਚਾਹੇ ਕੋਈ ਪ੍ਰੋਗਰਾਮ ਹੋਵੇ, ਕੁਛ ਵੀ ਹੋਵੇ ਜਾਂ ਕਰਦੇ ਆ ਘਰ 'ਚ, ਟੈਨਸ਼ਨ ਜਿਹੀ ਤਾਂ ਮਾਈਂਡ ਤੇ ਰਹਿੰਦੀ ਓ ਹੈ ਜਦ ਆਪਾਂ ਕਰਦੇ ਆ। ਤੇ ਬਾਕੀ ਪ੍ਰਮਾਤਮਾ ਆਪ ਕਰਵਾਉਂਦਾ ਜੀ ਨਾਲ ਹੋ ਕੇ, ਆਪਾਂ ਕਿਆ ਕਰਨ ਯੋਗ ਹੈ। ਇਹੋ ਜਿਹੀਆਂ ਚੀਜ਼ਾਂ, ਦਾਨ ਪੁੰਨ ਸੇਵਾ ਜੋ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਪ੍ਰਮਾਤਮਾ ਆਪ ਕਰਵਾਉਂਦਾ ਹੈ, ਆਪਾਂ ਤਾਂ ਕੁਛ ਵੀ ਕਰਨ ਯੋਗ ਨਹੀਂ ਹੁੰਦੇ। ਚਲੋ ਜੀ, ਬਾਕੀ ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਉਹ ਅੱਜ ਕਰਦੇ ਹਾਂ ਕੰਮ। ਅੱਜ ਦੇ ਵਲੌਗ 'ਚ ਇੰਨੇ ਜੀ, ਮਿਲਦੇ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.